ਸਾਡਾ ਇੱਕ ਭਰਾ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ। ਮੈਂ ਨਹੀਂ ਕਹਿੰਦਾ ਸਾਨੂੰ ਛੱਡ ਕੇ ਚਲਾ ਗਿਆ, ਮੈਂ ਕਹਾਂਗਾ ਸਿਸਟਮ ਨੇ ਉਹਦਾ ਮਰਡਰ ਕੀਤਾ, ਸਿਸਟਮ ਦੇ ਧੱਕੇ ਸਾਡਾ ਭਰਾ ਚੜ ਗਿਆ। ਮੈਂ ਨਹੀਂ ਕਹਿੰਦਾ ਉਹ ਉਹਦੇ ਲਈ ਤਾੜੀਆਂ ਵਜਾਓ ਜਾਂ ਮੇਰਾ ਉਹ ਜਿਗਰੀ ਯਾਰ ਸੀ, ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਅਵਾਰਾ ਪਸ਼ੂਆਂ ਕਰਕੇ ਹੋਇਆ। ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਉਹਦੇ ਗਾਣੇ ਗਾਓ, ਕੋਈ ਪ੍ਰੋਬਲਮ ਨਹੀਂ। ਬਹੁਤ ਸਾਰੇ ਉਹਦੇ ਦੋਸਤ ਮਿੱਤਰ ਕਈ ਬਾਅਦ ਚ ਨਵੇਂ ਵੀ ਪੈਦਾ ਹੋ ਰਹੇ ਹੈ, ਪਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਆਪਾਂ ਸਮਾਜ ਦੀ ਬੁਰਾਈ ਨੂੰ ਜ਼ਰੂਰ ਉਹ ਮੁੱਦਾ ਚੁੱਕੀਏ। ਲੱਖ ਲਾਹਨਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ ਗਾਵਾਂ ਨੂੰ ਸੜਕਾਂ ਤੇ ਛੱਡ ਦਿੰਦੇ ਆ। ਲੱਖ ਲਾਹਨਤਾਂ ਉਹਨਾਂ ਤੇ ਜਿਹੜੇ ਘਰ 'ਚ ਵੱਛਾ ਹੋ ਜੇ ਉਹਦਾ ਸੁੱਖ ਮੰਗਦੇ ਆ, ਘਰ 'ਚ ਮੁੰਡਾ ਹੋ ਜੇ, ਜਦੋਂ ਵੱਛਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ। ਤੇ ਲੱਖ ਲਾਹਨਤਾਂ ਉਹਨਾਂ ਸਰਕਾਰਾਂ ਤੇ ਜਿਹੜੇ ਸਾਡੇ ਤੋਂ toll tax, road tax, cow cess tax, ਸਾਰੀ ਤਰ੍ਹਾਂ ਦੇ ਟੈਕਸ ਲੈ ਲੈਂਦੇ ਆ, ਪਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਕਰਦੇ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਜ਼ਰੂਰ ਸਮਾਜਿਕ ਮੁੱਦਿਆਂ ਦੀ ਗੱਲ ਜ਼ਰੂਰ ਕਰਿਆ ਕਰੋ। ਬਹੁਤੇ ਸਾਊ ਵਿੱਚ ਵਾਲੇ ਵੀ ਨੀ ਚੱਕਵੇਂ, ਓਏ ਠੋਕੀ ਦੇ ਜੋ ਕਰਦੇ ਜਵੱਤ ਨੇ। ਉਹ ਬਹੁਤੇ ਸਾਊ ਵੀ ਨੀ ਵਾਲੇ ਵੀ ਨੀ ਚੱਕਵੇਂ, ਓਏ ਠੋਕੀ ਦੇ ਜੋ ਚੱਕਦੇ ਜਵੱਤ ਨੇ। ਮੇਰੇ ਬਾਪੂ ਦਾ ਤੇ ਚਾਚੇ ਵਾਲਾ ਫੈਸਲਾ ਨੀ, ਦੋਵੇਂ ਗੱਲਾਂ ਸੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ ਚ ਨੀ ਸਾਡਾ ਸਰਨੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ ਚ ਨੀ ਸਾਡਾ ਸਰਨੇਮ ਜੱਟੀਏ, ਸਾਡਾ ਸਰਨੇਮ ਜੱਟੀਏ। ਸਾਡਾ ਇੱਕ ਭਰਾ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ। ਮੈਂ ਨਹੀਂ ਕਹਿੰਦਾ ਸਾਨੂੰ ਛੱਡ ਕੇ ਚਲਾ ਗਿਆ, ਮੈਂ ਕਹਾਂਗਾ ਸਿਸਟਮ ਨੇ ਉਹਦਾ ਮਰਡਰ ਕੀਤਾ, ਸਿਸਟਮ ਦੇ ਧੱਕੇ ਸਾਡਾ ਭਰਾ ਚੜ ਗਿਆ। ਮੈਂ ਨਹੀਂ ਕਹਿੰਦਾ ਉਹ ਉਹਦੇ ਲਈ ਤਾੜੀਆਂ ਵਜਾਓ ਜਾਂ ਮੇਰਾ ਉਹ ਜਿਗਰੀ ਯਾਰ ਸੀ, ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਅਵਾਰਾ ਪਸ਼ੂਆਂ ਕਰਕੇ ਹੋਇਆ। ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਉਹਦੇ ਗਾਣੇ ਗਾਓ, ਕੋਈ ਪ੍ਰੋਬਲਮ ਨਹੀਂ। ਬਹੁਤ ਸਾਰੇ ਉਹਦੇ ਦੋਸਤ ਮਿੱਤਰ ਕਈ ਬਾਅਦ ਚ ਨਵੇਂ ਵੀ ਪੈਦਾ ਹੋ ਰਹੇ ਹੈ, ਪਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਆਪਾਂ ਸਮਾਜ ਦੀ ਬੁਰਾਈ ਨੂੰ ਜ਼ਰੂਰ ਉਹ ਮੁੱਦਾ ਚੁੱਕੀਏ। ਲੱਖ ਲਾਹਨਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ ਗਾਵਾਂ ਨੂੰ ਸੜਕਾਂ ਤੇ ਛੱਡ ਦਿੰਦੇ ਆ। ਲੱਖ ਲਾਹਨਤਾਂ ਉਹਨਾਂ ਤੇ ਜਿਹੜੇ ਘਰ 'ਚ ਵੱਛਾ ਹੋ ਜੇ ਉਹਦਾ ਸੁੱਖ ਮੰਗਦੇ ਆ ਘਰ 'ਚ ਮੁੰਡਾ ਹੋ ਜੇ, ਜਦੋਂ ਬੱਚਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ। ਤੇ ਲੱਖ ਲਾਹਨਤ ਤਾਂ ਉਹਨਾਂ ਸਰਕਾਰਾਂ ਤੇ ਜਿਹੜੇ ਸਾਡੇ toll toll tax, road tax, cow cess tax, ਸਾਰੀ ਤਰ੍ਹਾਂ ਦੇ ਟੈਕਸ ਲੈ ਲੈਂਦੇ ਆ, ਪਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਕਰਦੇ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਜ਼ਰੂਰ ਸਮਾਜਿਕ ਮੁੱਦਿਆਂ ਦੀ ਗੱਲ ਜ਼ਰੂਰ ਕਰਿਆ ਕਰੋ। ਬਹੁਤੇ ਸਾਊ ਵਿੱਚ ਵਾਲੇ ਵੀ ਨੀ ਚੱਕਵੇਂ, ਓਏ ਠੋਕੀ ਦੇ ਜੋ ਕਰਦੇ ਜਵੱਤ ਨੇ। ਉਹ ਬਹੁਤੇ ਸਾਊ ਵੀ ਨੀ ਵਾਲੇ ਵੀ ਨੀ ਚੱਕਵੇਂ, ਓਏ ਠੋਕੀ ਦੇ ਜੋ ਚੱਕਦੇ ਜਵੱਤ ਨੇ। ਮੇਰੇ ਬਾਪੂ ਦਾ ਤੇ ਜੱਜ ਵਾਲਾ ਫੈਸਲਾ ਨੀ, ਦੋਵੇਂ ਗੱਲਾਂ ਸੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ ਚ ਨੀ ਸਾਡਾ ਸਰਨੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ ਚ ਨੀ ਸਾਡਾ ਸਰਨੇਮ ਜੱਟੀਏ, ਸਾਡਾ ਸਰਨੇਮ ਜੱਟੀਏ।